ਚਲੋ ਜੀ। ਜੈ ਕਰੇ ਵੀਰ ਬਜਰੰਗੇ, ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ, ਪਵਨ ਪੁੱਤ ਹਨੂਮਾਨ ਕੀ, ਸਾਲਾਸਰ ਧਾਮ ਕੀ। ਜੈ ਸ਼੍ਰੀ ਰਾਮ, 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 ਜੈ ਸ਼੍ਰੀ
ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਤੁਸੀਂ ਖੜੇ ਹੋ ਜੀਰਾ ਅ, ਦੁਸਹਿਰਾ ਗਰਾਊਂਡ ਦੇ ਵਿੱਚ, ਜਿੱਥੇ ਬੜਾ ਖੁਸ਼ੀਆਂ ਦੇ ਨਾਲ ਜਿਹੜਾ ਦੁਸਹਿਰਾ ਮਨਾਇਆ ਜਾ ਰਿਹਾ। ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ ਤਿਉਹਾਰ ਅੱਜ ਜਿੱਥੇ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ, ਉੱਥੇ ਜੀਰਾ ਦੇ ਵਿੱਚ ਵੀ ਬੜੀਆਂ ਰੌਣਕਾਂ ਲੱਗੀਆਂ ਤੇ ਇੱਥੇ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਨੇ ਰਾਵਣ ਦਹਿਨ ਕੀਤਾ, ਉਹਨਾਂ ਨੂੰ ਅਗਨ ਭੇਟ ਕੀਤਾ ਤੇ ਇੱਥੋਂ ਦੀਆਂ ਰੌਣਕਾਂ ਤੁਹਾਨੂੰ ਲਾਈਵ ਤਸਵੀਰਾਂ ਨਾਲ ਹੀ ਅਸੀਂ ਦਿਖਾਵਾਂਗੇ। ਤੇ ਆਓ ਗੱਲਬਾਤ ਕਰਦੇ ਹਾਂ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਦੇ ਨਾਲ।
ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਬੜੇ ਲੰਮੇ ਸਮੇਂ ਬਾਅਦ ਇਹ ਵੇਖਣ ਨੂੰ ਮਿਲਿਆ ਕਿ ਜੀਰਾ ਸ਼ਹਿਰ ਦੇ ਲੋਕਾਂ ਦੀਆਂ ਅੱਖਾਂ 'ਚ ਇੱਕ ਨਵੀਂ ਰੌਣਕ ਸੀ ਔਰ ਮੈਂ ਧੰਨਵਾਦ ਕਰਦਾ ਜੌਹਲ ਪਰਿਵਾਰ ਦਾ ਕਿ ਅੱਜ ਜਿਹੜਾ ਇਹ ਦੁਸਹਿਰਾ ਮਨਾਇਆ ਗਿਆ, ਸਵਰਗਵਾਸੀ ਸਰਦਾਰ ਨੱਥਾ ਸਿੰਘ ਜੌਹਲ ਜੀ, ਅੱਜ ਉਹਨਾਂ ਦੇ ਇਹ ਦਿੱਤੇ ਹੋਏ ਸਟੇਡੀਅਮ ਦੇ ਵਿੱਚ ਅੱਜ ਦੁਸਹਿਰਾ ਕਮੇਟੀ ਔਰ ਰਾਮਲੀਲਾ ਕਮੇਟੀ ਵੱਲੋਂ ਦੁਸਹਿਰਾ ਮਨਾਇਆ ਗਿਆ। ਔਰ ਮੈਂ ਕਹਿੰਦਾ ਕਿ ਅਸ਼ੀਰਵਾਦ ਤੋਂ ਬਿਨਾਂ ਕੋਈ ਗੱਲ ਨਹੀਂ ਚੱਲਦੀ ਔਰ ਸਾਡੇ ਮਹਾਂਪੁਰਸ਼ ਕਮਲਪੁਰੀ ਜੀ, ਜਿਨ੍ਹਾਂ ਦੀ ਕਿਰਪਾ ਦੇ ਨਾਲ ਔਰ ਜੌਹਲ ਪਰਿਵਾਰ ਔਰ ਜੈਨ ਸਾਹਿਬ ਔਰ ਜਿੰਨੇ ਵੀ ਸਾਰੇ ਸਾਥੀਆਂ ਨੇ, ਅੱਜ ਬੜੇ ਲੰਮੇ ਸਮੇਂ ਤੋਂ ਇੱਕ ਮੰਗ ਸੀ, ਕਿਉਂਕਿ ਪਿਛਲੀ ਵਾਰ ਵੀ ਤੁਸੀਂ ਵੇਖਿਆ ਕਿ ਦੁਸਹਿਰਾ ਇੱਕ ਨਾਂ ਦਾ ਹੀ ਸੀਗਾ, ਪਰ ਐਤਕੀ ਤੁਸੀਂ ਵੇਖਿਆ ਕਿ ਦੁਸਹਿਰਾ ਬਹੁਤ ਧੂਮ-ਧਾਮ ਨਾਲ ਜਿਹੜਾ ਮਨਾਇਆ। ਔਰ ਮੈਂ ਹਮੇਸ਼ਾ ਇਹ ਗੱਲ ਕਹਿਣਾ ਵਾਂ ਔਰ ਇੱਕ ਸੁਨੇਹਾ ਦੇਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਰਾਵਣ ਬਹੁਤ ਗੁਣੀ ਗਿਆਨੀ ਸੀਗਾ, ਪਰ ਉਹਨੂੰ ਉਹਦਾ ਹੰਕਾਰ ਲੈ ਬੈਠਿਆ ਔਰ ਅੱਜ ਉਹ ਪਵਿੱਤਰ ਤਿਉਹਾਰ ਆ ਜਿਹਦੇ ਵਿੱਚ ਨੇਕੀ ਦੀ ਜਿਹੜੀ ਆ ਜਿੱਤ ਹੋਈ ਆ ਔਰ ਬਦੀ ਦੀ ਹਾਰ ਹੋਈ। ਔਰ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਇਹ ਵੇਖ ਕੇ ਚੱਲੋ ਕਿ ਅੱਜ ਤਾਕਤ ਦਾ ਆਨੰਦ ਤਾਂ ਮਾਣ ਰਹੇ ਹੋ, ਪਰ ਧੀਆਂ ਪੁੱਤ ਜਿਹੜੇ ਆ ਕੋਈ ਨਸ਼ੇ ਨਾਲ ਮਰ ਰਿਹਾ, ਅੱਜ ਧੀਆਂ ਦੀ ਇੱਜ਼ਤ ਲੁੱਟੀ ਜਾ ਰਹੀ ਹੈ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਪੰਜਾਬ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਕਿ ਅੱਜ ਇਹ ਵੇਖਣ ਦੀ ਲੋੜ ਆ, ਕਿਉਂਕਿ ਉਹ ਵੀ ਲੰਕਾ 'ਚ ਬੈਠਾ ਆਪਦਾ ਰਾਜ ਕਰਦਾ ਸੀ। ਅੱਜ ਲੋਕਾਂ ਨੇ ਲੰਕਾ ਵੀ ਸਾੜ ਕੇ ਰੱਖ ਦਿੱਤੀ। ਔਰ ਮੈਂ ਇਹ ਗੱਲ ਕਹਿਣਾ ਕਿ ਜੇ ਪ੍ਰਜਾ ਦੀ ਨਾ ਸੁਣੀ ਤੇ ਮੈਨੂੰ ਲੱਗਦਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੀ ਲੰਕਾ ਨੂੰ ਵੀ ਅੱਗ ਲੱਗੇ। ਔਰ ਇਸ ਦੁਸਹਿਰੇ ਦੇ ਪਵਿੱਤਰ ਤਿਉਹਾਰ ਦੀ ਮੈਂ ਸਾਰੇ ਜੀਰਾ ਸ਼ਹਿਰ ਨਿਵਾਸੀਆਂ ਨੂੰ, ਲੱਖ ਲੱਖ ਵਧਾਈ ਦੇਣਾ ਔਰ ਫਿਰ ਤੋਂ ਜੌਲ ਪਰਿਵਾਰ ਦਾ, ਸਵਾਮੀ ਜੀ ਦਾ, ਕਮਲਪੁਰੀ ਜੀ ਦਾ ਔਰ ਸਾਰੇ ਹੀ ਦੁਸਹਿਰਾ ਕਮੇਟੀ, ਰਾਮਲੀਲਾ ਕਮੇਟੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਜਿਹੜਾ ਤਿਉਹਾਰ ਜਿਹੜਾ ਅੱਜ ਧੂਮ-ਧਾਮ ਨਾਲ ਮਨਾਇਆ ਗਿਆ।
ਧੰਨਵਾਦ।